ਵਾਹਿਗੁਰੂ ਜੀ ਦੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰ ਚੁੱਕੇ ਹਾਂ ਜੀ, ਮੱਥਾ ਟੇਕ ਕੇ ਹੁਣ ਅਸੀਂ ਜਾਣ ਲੱਗੇ ਹਾਂ ਅਸੀਂ ਆਪਣੇ ਅਗਲੇ ਮਿਸ਼ਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਪਹੁੰਚ ਚੁੱਕੇ ਹਾਂ ਸਾਡੀ ਲੋਕੇਸ਼ਨ ਤੇ। ਗੋਲਡੀ ਜੀ ਖੜ ਗਏ ਨੇ, ਭੱਜ ਕੇ ਜਾ ਕੇ ਸਾਹਮਣੇ। ਹਵਾਈ ਅੱਡਾ ਅੰਮ੍ਰਿਤਸਰ ਰੈਸਟੋਰੈਂਟ ਤੇ ਪਹੁੰਚ ਚੁੱਕੇ ਹਾਂ ਜੀ, ਜੋ ਸਾਡੇ ਐਗਜ਼ੈਕਟ ਲੋਕੇਸ਼ਨ ਸੀਗੀ ਸਾਡੀ ਅੱਜ ਦੀ, ਉੱਥੇ ਪਹੁੰਚ ਚੁੱਕੇ ਹਾਂ ਜੀ। ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਰੈਸਟੋਰੈਂਟ। ਓਕੇ ਜੀ। ਹੋ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਹਵਾਈ ਅੱਡਾ ਅੰਮ੍ਰਿਤਸਰ ਰੈਸਟੋਰੈਂਟ ਤੇ। ਬਾਹਰ ਵੀ ਸੀਟਿੰਗ ਕੁਰਸੀਆਂ ਕਰਸੀਆਂ ਵਗੈਰਾ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਸਤੇ। ਬਹੁਤ ਹੀ ਘੈਂਟ ਲੋਕੇਸ਼ਨ ਹੈ ਫੋਟੋ ਖਿੱਚਣ ਵਾਸਤੇ। ਰਾਤ ਨੂੰ ਵਿਊ ਬੜਾ ਘੈਂਟ ਆਉਂਦਾ ਉਰੇ। ਫੁਹਾਰੇ ਵਗੈਰਾ ਲੱਗੇ ਹੋਏ ਆ, ਬਹੁਤ ਹੀ ਘੈਂਟ ਗੱਲਬਾਤ ਕਰੀ ਹੋਈ ਹੈ। ਜਿਵੇਂ ਮਰਜ਼ੀ ਬੈਠੋ। ਸਾਡੇ ਨਾਲ ਬੈਠੇ ਨੇ ਗੋਲਡੀ ਬਾਈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਵਾਈ ਜਹਾਜ਼ ਦੀ ਪੂੰਛ ਪਿਛਲੇ ਪਾਸੇ ਬੈਠੇ ਆਪਾਂ, ਨੀਚੇ ਪੂੰਛ ਤੇ। ਬਹੁਤ ਹੀ ਘੈਂਟ ਗੱਲਬਾਤ ਬਾਈ ਜੀ। ਐਰੋਪਲੇਨ ਇਹਦੇ ਵਿੱਚ ਬਣਿਆ ਹੋਇਆ ਸਾਰਾ ਰੈਸਟੋਰੈਂਟ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਤੁਸੀਂ ਦੇਖ ਰਹੇ ਹੋ ਹਵਾਈ ਅੱਡਾ Amritsar, India airline, Air India. ਆ ਇੱਧਰ ਜਾਣ ਦਾ ਰਸਤਾ ਜੀ, ਇੱਧਰ ਲੋਕ ਆ ਜਾਂਦੇ ਆ, ਇੱਧਰ ਖਾ ਪੀ ਕੇ ਫਿਰ ਉੱਧਰੋਂ ਦੂਜੇ ਰਸਤੇ ਨੂੰ ਬਾਹਰ ਆਉਂਦੇ ਆ। ਆ ਇੱਕ ਯਾਦਗਾਰੀ ਪਿਕ ਖਿਚਾ ਰਹੇ ਆ ਲੋਕ। ਇੱਧਰ ਬਾਹਰ ਰੋਡ ਜਾ ਰਿਹਾ ਸਿੱਧਾ ਅੰਮ੍ਰਿਤਸਰ ਨੂੰ ਤੇ ਇੱਧਰ ਸਿੱਧਾ ਇੱਧਰ ਨੂੰ ਪਟਿਆਲੇ ਵੱਲ ਨੂੰ, ਜਲੰਧਰ ਵੱਲ ਨੂੰ। ਇਸ ਰੋਡ ਤੇ ਇਹ ਜੰਡਿਆਲਾ ਰੋਡ ਪੈਂਦਾ ਜੀ, ਉਹਦੇ ਤੇ ਬਾਹਰ ਬਣਿਆ ਹੋਇਆ ਇਹ ਹਵਾਈ ਅੱਡਾ ਅੰਮ੍ਰਿਤਸਰ। ਜੰਡਿਆਲਾ ਰੋਡ ਤੇ ਜਦੋਂ ਤੁਸੀਂ ਆਓਗੇ ਤੁਹਾਨੂੰ ਦੂਰ ਤੋਂ ਹੀ ਦਿਖ ਜਾਂਦਾ ਹੀ ਇਹ ਹਵਾਈ ਅੱਡਾ ਅੰਮ੍ਰਿਤਸਰ। ਆ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆ ਨਾਈਟ ਵਿਊ ਵੀ ਬਹੁਤ ਹੀ ਵਧੀਆ ਇੱਥੇ ਦਾ। ਫੁਹਾਰੇ ਵਗੈਰਾ ਚੱਲ ਰਹੇ ਨੇ। ਕੋਈ ਆਪਣੀ ਫੈਮਿਲੀ ਨਾਲ ਆ ਕੇ ਰੈਸਟੋਰੈਂਟ ਦੇ ਵਿੱਚ ਖਾਣਾ ਚਾਹੁੰਦਾ ਤਾਂ ਖਾ ਸਕਦੇ ਆ ਜੀ, ਹਵਾਈ ਜਹਾਜ਼ ਦੇ ਵਿੱਚ ਬਹਿ ਕੇ। ਫੁਹਾਰੇ ਵਗੈਰਾ ਲੱਗੇ ਹੋਏ ਨੇ, ਬੱਚਿਆਂ ਵਾਸਤੇ ਝੂਲੇ ਵਗੈਰਾ ਲੱਗੇ ਹੋਏ ਨੇ।
ਇੱਧਰ ਨਾਈਟ ਸੈਲਫੀ ਕਿਸੇ ਨੇ ਖਿੱਚਣੀ ਹੋਵੇ। ਠੀਕ ਹੈ ਜੀ, ਹਵਾਈ ਅੱਡਾ ਅੰਮ੍ਰਿਤਸਰ ਆ ਬਣਿਆ ਹੋਇਆ ਜੀ। ਹਾਂ, ਬਹੁਤ ਹੀ ਸੈਲਫ ਮਜ਼ਬੂਤ ਹੈ ਜੀ, ਪੱਕੇ ਟਾਇਰ ਐਨ ਮਜ਼ਬੂਤੀ ਨਾਲ ਖੜਾਏ ਹੋਏ ਨੇ, ਗਿਰ ਨਹੀਂ ਸਕਦਾ ਹੈਗਾ। ਚੰਗੀ ਤਰ੍ਹਾਂ ਤਾਰਾਂ ਤੂਰਾਂ ਬੰਨ੍ਹ ਕੇ ਖੜਾਏ ਹੋਏ ਨੇ ਇਹ ਬੱਚਿਆਂ ਦੇ ਮਨੋਰੰਜਨ ਲਈ। ਠੀਕ ਹੈ ਜੀ, ਪੂਰੇ ਦਾ ਪੂਰਾ ਦੇਖ ਲਓ, ਇਹਦੇ ਸੈਲਫਾਂ ਦੇ ਉੱਪਰ ਖੜਾਇਆ ਹੋਇਆ, ਫਿਰ ਵੀ ਇਹਨੂੰ ਟੱਚ ਕਰ ਸਕਦੇ ਆ ਬੱਚੇ। ਆਹ ਦੇਖੋ, ਹੱਥ ਲਾ ਸਕਦੇ ਆ ਨੀਚੇ, ਇੰਨਾ ਡਾਊਨ ਹੈ। ਫੋਟੋ ਵਗੈਰਾ ਜਿਵੇਂ ਮਰਜ਼ੀ ਖਿੱਚ ਸਕਦੇ ਆ, ਬੱਚੇ ਇੰਜੋਏ ਕਰ ਰਹੇ ਆ। ਪੂਰੀ ਏਅਰਪੋਰਟ ਵਾਲੀ ਫੀਲਿੰਗ ਆਉਂਦੀ ਹੈ। ਆਹ ਦੇਖੋ ਜੀ, ਜਿਵੇਂ ਪਰਦੇ ਵਗੈਰਾ ਲਗਾਏ ਗਏ ਨੇ ਇਹਦੇ। ਠੀਕ ਹੈ, ਬਹੁਤ ਹੀ ਵਧੀਆ ਘੈਂਟ ਵਿਊ ਹੈ ਜੀ ਇੱਥੇ ਦਾ। ਆਪਣੀ ਫੈਮਿਲੀ ਨਾਲ ਆਓ ਤੇ ਜਿਵੇਂ ਮਰਜ਼ੀ ਇੰਜੋਏ ਕਰੋ ਜੀ, ਖਾਓ ਪੀਓ ਤੇ ਵਿੱਚ ਬੈਠ ਕੇ। ਬਾਹਰ ਦਾ ਏਰੀਆ ਵੀ ਤੁਹਾਨੂੰ ਦਿਖਾ ਦਿੰਨੇ ਆ, ਜਿਵੇਂ ਕਿ ਇਹ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਰੋਡ ਤੇ ਆ ਜਲੰਧਰ ਵੱਲ ਨੂੰ ਜਾ ਰਿਹਾ, ਤੇ ਐਨ ਮੇਨ ਰੋਡ ਦੇ ਉੱਪਰ ਹੀ ਤੁਹਾਨੂੰ ਇੱਧਰੋਂ ਸੇ ਆਉਂਦੇ ਜਾਂਦੇ ਹੋਏ ਸਾਰਾ ਦਿਖ ਜੂਗਾ ਜੀ। ਸਾਹਮਣੇ ਐਨ ਆਉਂਦੇ ਜਾਂਦੇ ਹੋਏ ਨਿਗਾਹ ਪੈਂਦੀ ਹੈ। ਆਹ ਦੇਖੋ ਜੀ, ਐਰੋਪਲੇਨ, ਹਵਾਈ ਅੱਡਾ। ਠੀਕ ਹੈ ਜੀ, ਆਹ ਦੇਖੋ ਜੀ, ਅੰਮ੍ਰਿਤਸਰ ਦਿਖ ਜੂਗਾ ਤੁਹਾਨੂੰ ਲਿਖਿਆ ਹੋਇਆ ਹਵਾਈ ਅੱਡਾ, ਉੱਪਰ ਵੀ ਲਿਖਿਆ ਹੋਇਆ ਜੀ ਸਾਰਾ ਬੋਰਡ ਤੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਜ਼ਰੂਰ ਕਰੋ ਬਾਈ ਜੀ। ਤੁਸੀਂ ਦੇਖ ਸਕਦੇ ਹੋ, ਜਿਵੇਂ ਮਰਜ਼ੀ ਆਓ ਤੇ ਖਾਓ ਪੀਓ ਜੀ, ਮੌਜਾਂ ਮਾਣੋ ਮੇਨ ਅੰਮ੍ਰਿਤਸਰ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਵਾਈ ਅੱਡਾ ਇਹਦਾ ਨਾਮ ਰੱਖਿਆ ਗਿਆ ਹੈ ਜੀ, ਹਵਾਈ ਅੱਡਾ ਅੰਮ੍ਰਿਤਸਰ। Thank you so much. ਹਵਾਈ ਅੱਡਾ ਅੰਮ੍ਰਿਤਸਰ ਦੇ ਵਿੱਚ ਆਓ ਤੇ ਬੈਠੋ, ਖਾਓ ਆਪਣੀ ਫੈਮਿਲੀ ਦੇ ਨਾਲ, ਫੁੱਲ ਇੰਜੋਏ ਕਰੋ ਜੀ। ਠੀਕ ਹੈ ਜੀ।